ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਮੈਂ ਤੁਹਾਡਾ ਆਪਣਾ ਸਵਰਾਜ ਸਿੰਘ ਤੇ ਇਸ ਵਕਤ ਅਸੀਂ ਸਰਦੂਲਗੜ੍ਹ ਘੱਗਰ ਨਦੀ ਦੇ ਉੱਤੇ ਮੌਜੂਦ ਹਾਂ। ਸੋ ਵੇਖ ਰਹੇ ਹੋ ਕਿ ਜਿਹੜਾ ਪਾਣੀ ਦਾ ਪੱਧਰ ਆ ਲਗਾਤਾਰ ਹੌਲੀ-ਹੌਲੀ ਵੱਧਦਾ ਜਾ ਰਿਹਾ। ਸੋ ਇਸ ਵਕਤ ਦੀ ਗੱਲ ਕਰੀਏ ਤਾਂ ਇਸ ਵਕਤ ਇੱਕੀ ਫੁੱਟ ਦੇ ਕਰੀਬ ਜਿਹੜਾ ਉਹ ਪਾਣੀ ਪਹੁੰਚ ਚੁੱਕਿਆ। ਸੋ ਲਗਾਤਾਰ ਜਿਹੜੇ ਕਿਸਾਨ ਵੀਰ ਆ ਆਪੋ ਆਪਣੇ ਬੰਨਿਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਸੋ ਇਸ ਵਕਤ ਦੀਆਂ ਤਸਵੀਰਾਂ ਸਰਦੂਲਗੜ੍ਹ ਤੋਂ ਲਾਈਵ ਦਿਖਾ ਰਹੇ ਹਾਂ ਤਾਂ ਇਸ ਵਕਤ ਸਾਡੇ ਨਾਲ ਅ, ਸਰਦਾਰ ਵਿਕਰਮਜੀਤ ਸਿੰਘ ਜੀ ਉਹ ਜੁੜੇ ਨੇ ਸਾਧੂ ਵਾਲਾ ਤੋਂ। ਆਓ ਗੱਲ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਕਿਸ ਤਰ੍ਹਾਂ ਦੇ ਹਾਲਾਤ ਹੈ ਜਿਹੜੇ ਅੱਜ ਦੀ ਗੱਲ ਕਰੀਏ ਤਾਂ ਪਾਣੀ ਹੌਲੀ ਹੌਲੀ ਜਿਹੜਾ ਵੱਧਦਾ ਜਾ ਰਿਹਾ
ਹਾਂ, ਵੈਸੇ ਦੇਖੋ ਜੀ, ਕੱਲ ਦੇ ਮੁਕਾਬਲੇ ਜਿਹੜੇ ਹਾਲਾਤ ਨੇ ਉਹ ਚਿੰਤਾਜਨਕ ਬਣੇ ਆ ਪਰ ਇੱਕ ਤਾਂ ਰਾਹਤ ਦੀ ਖਬਰ ਇਹ ਆ ਵੀ ਜਿਹੜਾ ਮੀਂਹ ਵਾਲਾ ਸਿਸਟਮ ਬਣਿਆ ਹੋਇਆ ਸੀ ਇੱਥੇ ਸਾਡੇ ਪੰਜਾਬ ਹਰਿਆਣੇ ਦੇ ਜਿਹੜੇ ਇਧਰਲੇ ਭਾਗ ਸੀਗੇ, ਪਲੱਸ ਜਿਹੜਾ ਹਿਮਾਚਲ ਦਾ ਇਲਾਕਾ ਸੀਗਾ, ਉਹਦੇ ਤੋਂ ਉਹ ਸਿਸਟਮ ਅੱਜ ਰਾਤ ਅੱਗੇ ਲੰਘ ਰਿਹਾ ਹੈਗਾ।
ਜੀ, ਜੀ,
ਇਹਦਾ ਮਤਲਬ ਜਿਹੜੀਆਂ ਮੌਨਸੂਨੀ ਕਾਰਵਾਈਆਂ ਤਾਂ ਇੱਥੇ ਰਹਿਣਗੀਆਂ, ਜਿਵੇਂ ਅੱਜ ਹਲਕਾ ਜਿਹਾ ਕੋਈ ਬੱਦਲ ਬਣ। ਇੱਕ ਤਾਂ ਇਹ ਰਾਹਤ ਵਾਲੀ ਖਬਰ ਹੈ ਤੇ ਦੂਜੀ ਚਿੰਤਾ ਵਾਲੀ ਖਬਰ ਇਹ ਹੈ ਕਿ ਸੱਤਰ ਹਜ਼ਾਰ ਕਿਊਸਕ ਪਾਣੀ ਪੰਚਕੂਲੇ ਤੋਂ, ਬੱਤੀ ਹਜ਼ਾਰ ਕਿਊਸਕ ਪਾਣੀ ਆ ਜਿਹੜਾ ਮਾਰਕੰਡੇ 'ਚ, ਸਾਢੇ ਚੌਦਾਂ ਫੁੱਟ ਜਿਹੜੀ ਟਾਂਗਰੀ ਉਹ ਭਰ ਕੇ ਚੱਲ ਰਹੀ ਆ, ਜਿਹੜੀ ਚਿੰਤਾ ਦਾ ਵਿਸ਼ਾ ਹੈਗਾ। ਤੇ ਜੇਕਰ ਇਹਨਾਂ ਚੋਂ ਪਾਣੀ ਉਤਰਦਾ, ਕਿਉਂਕਿ ਅੱਗੇ ਜਿਹੜਾ ਸਾਡੇ ਜਿਹੜਾ ਹੈਗਾ ਚੀਕਾ, ਚੀਕਾ ਹੈੱਡ ਆ, ਚੀਕੇ ਹੈੱਡ ਤੇ ਸਵੇਰ ਤੋਂ ਪਾਣੀ ਜ਼ਿਆਦਾ ਨਹੀਂ ਵਧਿਆ, ਨਾ ਖਨੌਰੀ ਹੈੱਡ ਤੇ ਵਧਿਆ, ਨਾ ਚਾਂਦਪੁਰਾ ਵਧਿਆ ਤੇ ਨਾ ਸਰਦੂਲਗੜ੍ਹ ਵਧਿਆ। ਮਤਲਬ ਸਰਦੂਲਗੜ੍ਹ ਬਹੁਤ ਘੱਟ ਪਾਣੀ ਵਧਿਆ ਸਵੇਰ ਦਾ, ਲਗਭਗ ਅੱਧਾ ਫੁੱਟ ਦੇ ਤੋਂ ਵੀ ਘੱਟ ਵਧਿਆ ਤੇ ਲੱਗ ਹੁਣ ਵੀ ਪਾਣੀ ਵਧਣ ਦੀ ਜਿਹੜੀ ਸਪੀਡ ਆ ਉਹ ਜ਼ਿਆਦਾ ਨਹੀਂ ਹੈਗੀ। ਇਸ ਕਰਕੇ ਇਹ ਖਬਰ ਸਾਨੂੰ ਰਾਹਤ ਦੇ ਰਹੀ ਹੈ, ਕਿਉਂਕਿ ਜਿਹੜਾ ਉਨੱਤੀ ਤਰੀਕ ਨੂੰ ਚੰਡੀਗੜ੍ਹ ਤੇ ਘੱਗਰ ਦੇ ਕੈਚਮੈਂਟ ਏਰੀਏ 'ਚ ਮੀਂਹ ਪਿਆ ਸੀਗਾ, ਉਹ ਪਾਣੀ ਅੱਜ ਇੱਥੋਂ ਕ੍ਰਾਸ ਕਰ ਰਿਹਾ। ਤਾਂ ਇਹਦਾ ਮਤਲਬ ਜਿਹੜਾ ਅੱਜ ਉੱਥੋਂ ਚੱਲਿਆ ਪਾਣੀ ਉਹ ਸੱਤ ਤਰੀਕ ਨੂੰ ਸਾਡੇ ਇੱਥੋਂ ਕ੍ਰਾਸ ਕਰੂਗਾ। ਤਾਂ ਜੇ ਉਦੋਂ ਤੱਕ ਕੁਦਰਤ ਮਿਹਰਬਾਨ ਰਹਿੰਦੀ ਆ ਤਾਂ ਬਹੁਤ ਜ਼ਿਆਦਾ ਉਮੀਦਾਂ ਨੇ ਕਿ ਜਿਹੜੀਆਂ ਪਾਣੀ ਇਹ ਨਿਕਲ ਸਕਦਾਗਾ।
ਸੋ ਬਹੁਤ ਸਾਰੇ ਲੋਕਾਂ ਦੇ ਵਿੱਚ ਡਰ ਸਹਿਮ ਬਣਿਆ ਹੋਇਆ ਵੀ ਕਿਤੇ ਦੋ ਹਜ਼ਾਰ ਤੇਈ ਵਾਲੇ ਹਾਲਾਤ ਦੁਬਾਰਾ ਨਾ ਦੇਖਣੇ ਪੈ ਜਾਣ।
ਦੇਖੋ ਸਵਰਾਜ ਜੀ, ਦੋ ਹਜ਼ਾਰ ਤੇਈ ਵਾਲੇ ਹਾਲਾਤਾਂ ਤੋਂ ਅਸੀਂ ਹਜੇ ਬਹੁਤ ਪਿੱਛੇ ਆ। ਦੋ ਹਜ਼ਾਰ ਤੇਈ ਦਾ ਤੁਸੀਂ ਡਾਟਾ ਚੱਕ ਕੇ ਦੇਖੋ, ਦੋ ਹਜ਼ਾਰ ਤੇਈ ਦੇ ਵਿੱਚ ਗੂਲਾ ਚੀਕਾ ਹੈੱਡ ਤੋਂ ਅੱਸੀ ਹਜ਼ਾਰ ਕਿਊਸਕ ਪਾਣੀ ਟੱਪਿਆ ਵੱਧ ਤੋਂ ਵੱਧ। ਫੇਰ ਜਾ ਕੇ ਇੱਥੇ ਛੱਬੀ ਫੁੱਟ ਤੋਂ ਇਹ ਟੱਕਰ ਲੱਗੀ ਸੀ, ਛੱਬੀ ਫੁੱਟ ਤੋਂ ਬਾਅਦ ਸਾਡਾ ਬੰਨ ਟੁੱਟਿਆ ਸੀਗਾ। ਤੇ ਜਿਹੜਾ ਹੁਣ ਹੈ, ਹੁਣ ਗੂਲਾ ਚੀਕਾ ਤੋਂ ਜਿਹੜਾ ਮੈਕਸੀਮਮ ਪਾਣੀ ਆ ਉਹ ਛਿਆਲੀ ਹਜ਼ਾਰ ਕਿਊਸਕ ਟੱਪ ਰਿਹਾ ਹੈਗਾ। ਹਜੇ ਤੱਕ ਉਹ ਦੋ ਹਜ਼ਾਰ ਤੇਈ ਦੀ ਪੋਜੀਸ਼ਨ ਤੋਂ ਪੈਂਤੀ ਹਜ਼ਾਰ ਕਿਊਸਕ ਪਿੱਛੇ ਆ। ਜੇਕਰ ਅਸੀਂ ਸੰਤਾਲੀ ਸੌ ਜਿਹੜਾ ਉਹਦਾ ਸਰਹੰਦ ਚੋਂ ਦਾ ਜੋੜ ਲਈਏ, ਛੇ ਸੌ ਬਰੇਟਾ ਚੋਂ ਦਾ ਜੋੜ ਲਈਏ, ਉਹਦੇ ਚੋਂ ਮਾਈਨਸ ਬਾਰਾਂ ਸੌ ਜਿਹੜੀ ਰੰਗੋਈ ਆ ਉਹ ਲੈ ਕੇ ਜਾ ਰਹੀ ਆ। ਤਾਂ ਇਹਦਾ ਮਤਲਬ ਉਹ ਸਥਿਤੀ ਹਜੇ ਪੈਦਾ ਨਹੀਂ ਹੋ ਰਹੀ ਹੈਗੀ। ਇਸ ਕਰਕੇ ਬਿਲਕੁਲ ਵੀ ਪੈਨਿਕ ਹੋਣ ਦੀ ਲੋੜ ਨਹੀਂ। ਜਿਸ ਤਰ੍ਹਾਂ ਦਾ ਜਿਹੜਾ ਕੰਮ ਧੰਦਾ ਮੇਰੇ ਜਿਹੜੇ ਇਲਾਕੇ ਦੇ ਵੀਰ ਜਾਂ ਸਾਡੇ ਪਿੰਡਾਂ ਦੇ ਜਿਹੜੇ ਨੌਜਵਾਨ ਕਿਸਾਨ ਵੀਰ ਕਰ ਰਹੇ ਆ, ਇਹ ਇਹਨਾਂ ਦੀ ਬਹੁਤ ਵੱਡੀ ਹਿੰਮਤ ਆ ਕਿ ਇਹਨਾਂ ਨੇ ਸਾਡੇ ਲਈ ਇੱਕ ਸੁਰੱਖਿਆ ਛਤਰੀ ਆ ਜਿਹੜੀ ਉਹ ਖੜੀ ਕੀਤੀ ਆ।
ਕੋਈ ਮੈਸੇਜ ਦੇਣਾ ਚਾਹੋ?
ਮੇਰੀ ਬੇਨਤੀ ਆ ਵੀ ਜਿਹੜੇ ਸਾਡੇ ਵੀਰ ਇੱਥੇ ਆ ਰਹੇ ਆ, ਕਿਉਂਕਿ ਘੱਗਰ ਦਾ ਜਿਹੜਾ ਇਹ ਚਿੰਤਾ ਸਾਰਿਆਂ ਨੂੰ ਆ, ਹਰੇਕ ਬੰਦਾ ਆ ਰਿਹਾ।
ਤਾਂ ਇੱਥੋਂ ਦੀ ਟਰਾਲੀਆਂ ਜਾ ਰਹੀਆਂ ਨੇਗੀਆਂ, ਉਹ ਟਰਾਲੀਆਂ ਵਾਲੇ ਜਿਹੜੇ ਵੀਰ ਆ ਉਹਨਾਂ ਲਈ ਰਸਤਾ ਮੂਹਰੋਂ ਕਲੀਅਰ ਕਰਨਾ ਪੈਂਦਾ। ਤਾਂ ਬਹੁਤ ਸਾਰੇ ਮੋਟਰਸਾਈਕਲਾਂ ਵਾਲੇ ਵੀਰ ਆ ਜਿਹੜੇ ਸਿੱਧੇ ਆ ਜਾਂਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਉਹ ਮੋਟਰਸਾਈਕਲ ਜਾਂ ਤਾਂ ਪਿੱਛੇ ਕਿਤੇ ਖੜਾ ਕਰਕੇ ਆਉਣ, ਤਾਂ ਉਹਦੇ ਨਾਲ ਜਿਹੜਾ ਕੰਮ ਕਰਨ ਵਾਲਿਆਂ ਨੂੰ ਜਿਹੜਾ ਫਾਇਦਾ ਜਿਹੜਾ ਫਾਇਦਾ ਹੁੰਦਾ। ਦੂਸਰੀ ਗੱਲ ਇਹ ਆ ਵੀ ਜਿਹੜਾ ਸਾਡਾ ਸਾਧੂ ਵਾਲਾ, ਫੂਸ ਮੰਡੀ, ਭੱਲਣਵਾੜਾ, ਸਰਦੂਲਗੜ੍ਹ, ਰੋੜਕੀ ਜਿਹੜੇ ਇੱਧਰਲੇ ਪਾਰ ਦੇ ਪਿੰਡ ਆ, ਕਿਉਂਕਿ ਜ਼ਿਆਦਾ ਕਮਜ਼ੋਰ ਬੰਨ ਇੱਧਰਲੀ ਸਾਈਡ ਵਾਲਾ ਸੀ, ਪਰਲੀ ਸਾਈਡ ਵਾਲਾ ਬੰਨ ਪਹਿਲਾਂ ਵੀ ਮਜ਼ਬੂਤ ਹੈ ਤੇ ਹੁਣ ਵੀ ਉਹ ਹੋਰ ਮਜ਼ਬੂਤ ਕਰ ਰਹੇ ਆ। ਇਹ ਬਹੁਤ ਵਧੀਆ ਗੱਲ ਆ ਕਿ ਉਹ ਲਗਾਤਾਰ ਮਿਹਨਤ ਕਰਕੇ ਬੰਨ ਹੋਰ ਮਜ਼ਬੂਤ ਕਰ ਰਹੇ ਆ ਤੇ ਅਸੀਂ ਵੀ ਕਰ ਰਹੇ ਆ। ਤਾਂ ਜਿਹੜਾ ਪ੍ਰਸ਼ਾਸਨ ਵੱਲੋਂ ਮਤਲਬ ਹਜੇ ਹੋਰ ਮਦਦ ਦੀ ਲੋੜ ਆ, ਕਿਉਂਕਿ ਜਿਹੜਾ ਸਾਧੂ ਵਾਲਾ ਪਿੰਡ ਹੈ ਉਹਦੇ ਮੱਥੇ ਤੇ ਕੁਛ ਥਾਂ ਤੇ ਬੰਨ ਜਿਹੜਾ ਚੌੜਾ ਘੱਟ ਹੈ, ਉੱਚਾ ਤਾਂ ਬਹੁਤ ਹੈ, ਚੌੜਾ ਘੱਟ ਹੈ, ਤਾਂ ਉਹਦੇ ਤੇ ਥੋੜਾ ਜਿਹਾ ਹੋਰ ਕੰਮ ਕਰਨ ਦੀ ਲੋੜ ਹੈ। ਤੇ ਮੇਰੀ ਇਹ ਬੇਨਤੀ ਵੀ ਆ ਜਿਹੜੇ ਡਰੇਨੇਜ ਵਿਭਾਗ ਦੇ ਜਿਹੜੇ ਕਰਮਚਾਰੀ ਜਾਂ ਜਿਹੜੇ ਜੇਈ ਆ ਉਹ ਇੱਥੇ ਲੱਗੇ ਹੋਏ ਆ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੇ ਮਨਰੇਗਾ ਵਾਲੇ ਬੰਦੇ ਆ ਜਿਨ੍ਹਾਂ ਨੂੰ ਇੱਥੇ ਗੱਟੇ ਭਰਨ ਤੇ ਲਾਇਆ ਹੋਇਆ, ਉਹ ਗੱਟੇ ਭਰਨ ਦੀ ਬਜਾਏ ਉੱਥੇ ਜਾ ਕੇ ਬੰਨ ਦੇ ਉੱਤੇ ਜੇਕਰ ਮਨਰੇਗਾ ਮਜ਼ਦੂਰ ਮਦਦ ਕਰਨ ਤਾਂ ਜ਼ਿਆਦਾ ਬੈਨੀਫਿਟ ਜਿਹੜਾ ਉਹ ਮਿਲ ਸਕਦਾ।
ਸੋ ਇਹ ਸਨ ਡਾਕਟਰ ਵਿਕਰਮਜੀਤ ਸਿੰਘ ਜੀ ਸਾਧੂਵਾਲਾ, ਜਿਨ੍ਹਾਂ ਨੇ ਅੱਜ ਆਪਾਂ ਨੂੰ ਪਾਣੀ ਦੀ ਦਿਨ ਭਰ ਦੀ ਪੂਰੀ ਜਿਹੜੀ ਡਿਟੇਲ ਉਹ ਦਿੱਤੀ ਹੈ। ਸੋ ਅਪੀਲ ਵੀ ਕੀਤੀ ਗਈ ਹੈ ਕਿ ਲੋਕਾਂ ਨੂੰ ਜ਼ਿਆਦਾ ਪੈਨਿਕ ਹੋਣ ਦੀ ਲੋੜ ਨਹੀਂ, ਸੋ ਸਹਿਜਤਾ ਦੇ ਨਾਲ ਜਿੰਨੇ ਵੀ ਬੰਨ ਹੈ ਉਹਨਾਂ ਨੂੰ ਮਜ਼ਬੂਤ ਕਰਨਾ ਚਾਹੀਦਾ। ਸੋ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।